ਨਾਲ ਹੀ ਹੁੰਗਾਰਾ ਭਰਦੇ ਹਾਂ ਕੇਂਦਰ ਸਰਕਾਰ ਦੇ। ਪਿੱਛੇ ਮਾਰਚ ਦੇ ਵਿੱਚ ਉਸ ਕਾਨੂੰਨ ਨੂੰ ਪਾਸ ਕਰ ਦਿੱਤਾ, ਪੰਜਾਬ ਦੇ ਲਈ ਵਾਸਤੇ ਵੀ ਮੋਹਰ ਲਾ ਦਿੱਤੀ। ਉਹ ਕੀ ਹੈ? ਉਹ ਇਹ ਹੈ ਕਿ ਪਹਿਲਾਂ ਇਹ ਕਾਨੂੰਨ ਸੀਗਾ ਕਿ ਜੇ ਕੋਈ ਧਰਤੀ ਹੇਠਲਾ ਪਾਣੀ ਜਾਂ ਸ਼ੁੱਧ ਪਾਣੀ ਸਾਡਾ ਬਰਬਾਦ ਕਰਦਾ, ਤਾਂ ਉਹ ਪਾਣੀ ਸਾਡਾ, ਉਹਦੇ ਤੇ ਸਜ਼ਾ ਵੀ ਸੀ ਉਸ ਫੈਕਟਰੀ ਨੂੰ, ਉਸ ਇੰਡਸਟਰੀ ਮਾਲਕ ਨੂੰ, ਤੇ ਨਾਲ ਜੁਰਮਾਨਾ ਵੀ ਸੀ। ਹੁਣ ਦੇ ਕਾਨੂੰਨ 'ਚ ਇਹ ਬਣਾਤਾ ਕਿ ਉਹਨੂੰ ਸਜ਼ਾ ਦਾ ਪ੍ਰਾਵਧਾਨ ਸੀ ਜਿਹੜਾ ਖਤਮ ਕਰ ਦਿੱਤਾ। ਹੁਣ ਉਹ ਜਿੰਨਾ ਮਰਜ਼ੀ ਧਰਤੀ ਹੇਠਲਾ ਪਾਣੀ, ਸਾਡਾ ਸ਼ੁੱਧ ਪਾਣੀ ਹੈ ਜਿਹੜਾ, ਜਿੰਨਾ ਮਰਜ਼ੀ ਬਰਬਾਦ ਕਰ ਦੇ, ਕੋਈ ਫਰਕ ਨਹੀਂ ਪਏਗਾ। ਸਿਰਫ ਜੁਰਮਾਨਾ ਹੈ 5000 ਤੋਂ 15 ਲੱਖ ਤੱਕ। ਵੱਡੇ ਕਾਰਪੋਰੇਟ ਘਰਾਣੇ ਨੂੰ ਇਹ ਬਹੁਤ ਵੱਡੀ ਗੱਲ ਨਹੀਂ ਹੁੰਦੀ 5 ਲੱਖ ਤੋਂ 15 ਲੱਖ ਰੁਪਇਆ ਦੇਣਾ। ਜਦੋਂ ਤੱਕ ਜੇ ਪਰਚਾ ਹੀ ਨਹੀਂ ਹੋਏਗਾ, ਅਸੀਂ ਜਾ ਕੇ ਕਿਤੇ ਸ਼ਿਕਾਇਤ ਹੀ ਨਹੀਂ ਕਰਨ ਜੋਗੇ ਰਹੇ ਕਿ ਇਹਨਾਂ ਤੇ ਪਰਚਾ ਦਿਓ, ਇਹ ਪਾਣੀ, ਸ਼ੁੱਧ ਪਾਣੀ ਨੂੰ। ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਕਹਿ ਰਹੇ ਨੇ ਕਿ ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋਏ। ਉਹ ਪਾਣੀ ਸਾਡਾ ਪੋਲਿਊਟ ਕਰ ਦਿੱਤਾ ਤੇ ਅਸੀਂ ਹੁਣ ਸਾਡੇ ਪਾਣੀ ਨੂੰ ਪੋਲਿਊਟ ਹੋਣ ਤੋਂ ਬਾਅਦ ਸਾਨੂੰ ਇੱਕ ਬੋਤਲ ਵਾਲੇ ਪਾਣੀ ਤੇ ਲਾ ਦਿੱਤਾ। ਸਾਡੇ ਖੁਸ਼ੀ ਦਾ ਪ੍ਰੋਗਰਾਮ ਹੋਵੇ, ਸਾਡੇ ਗਮੀ ਦਾ ਪ੍ਰੋਗਰਾਮ ਹੋਵੇ, ਸਾਡੇ ਵਿਆਹ ਹੋਵੇ, ਸਾਡੇ ਮਰਨਾ ਹੋਵੇ, ਅਸੀਂ ਪਿੰਡਾਂ ਦੇ ਅੰਦਰ ਜਿਹੜੇ ਖਾਲਿਆਂ ਦੇ ਪਾਣੀ ਪੀ ਲੈਂਦੇ ਸੀਗੇ, ਮੱਝਾਂ ਚਾਰਦੇ ਚਾਰਦੇ ਅਸੀਂ ਖੇਤਾਂ 'ਚ ਟੋਆ ਪੁੱਟ ਕੇ ਪਾਣੀ ਪੀ ਲੈਂਦੇ ਸੀ, ਸ਼ੁੱਧ ਪਾਣੀ। ਉਹ ਪਾਣੀ ਸਾਡਾ ਕਿੱਥੇ ਹੈ? ਗਾਇਬ ਹੋ ਗਿਆ। ਅੰਮ੍ਰਿਤ ਵਰਗਾ ਪਾਣੀ ਸਾਡਾ। ਅੱਜ ਅਸੀਂ ਘਰੇ ਮੋਟਰ ਵੀ ਲੱਗੀ ਹੈ, ਘਰ ਦਾ ਪਾਣੀ ਪੀਣ ਦੀ ਬਜਾਏ ਅਸੀਂ ਬੋਤਲਾਂ ਨੂੰ ਤਰਜੀਹ ਦੇਣ ਲੱਗ ਗਏ ਹਾਂ। ਇਹ ਸਾਡੇ ਲਈ ਸੋਚਣ ਦੀ ਲੋੜ ਹੈ। ਭਾਵੇਂ ਸਾਨੂੰ ਇਹ ਕਈ ਵਾਰੀ ਨਹੀਂ ਪਤਾ ਕਿ ਉਹ ਪਾਣੀ ਕਿੰਨਾ ਕੁ ਸ਼ੁੱਧ ਹੈ ਜਾਂ ਨਹੀਂ ਸ਼ੁੱਧ, ਪਰ ਸਾਨੂੰ ਉਹ ਚੰਗਾ ਲੱਗਣ ਲੱਗ ਗਿਆ ਕਿਉਂਕਿ ਬੋਤਲ 'ਚ ਪੈਕ ਹੋ ਕੇ ਆਉਣ ਲੱਗ ਗਿਆ। ਹਰ ਘਰ 'ਚ, ਕੋਈ ਘਰ ਤੁਹਾਨੂੰ ਪਿੰਡ 'ਚ ਨਹੀਂ ਮਿਲੇਗਾ, ਨਾ ਕਿਤੇ ਸ਼ਹਿਰ 'ਚ, ਪੰਜਾਬ 'ਚ ਤੇ 36% ਮਤਲਬ ਤੁਹਾਡੇ ਬਜਟ ਦਾ, ਤੁਹਾਡੀ ਆਮਦਨ ਦਾ 36% ਹਿੱਸਾ ਜਿਹੜਾ ਉਹ ਬਿਮਾਰੀਆਂ ਤੇ ਖਰਚ ਹੋ ਰਿਹਾ ਹਰ ਘਰ ਦਾ। ਜੇ 100 ਚੋਂ 36 ਰੁਪਏ ਬਿਮਾਰੀਆਂ ਤੇ ਲੱਗਣਗੇ ਤਾਂ ਬਾਕੀ ਅਸੀਂ ਕਿੱਧਰ ਨੂੰ ਜਾਵਾਂਗੇ? ਗੋਡੇ ਨੇ ਭਾਵੇਂ ਕੈਂਸਰ ਵਰਗੇ, ਕਾਲੇ ਪੀਲੇ ਵਰਗੀਆਂ ਨਾਮੁਰਾਦ ਬਿਮਾਰੀਆਂ, ਇਹ ਤੋਂ ਇਲਾਵਾ ਸ਼ੂਗਰ ਤੇ ਬੀਪੀ ਤਾਂ ਕੋਈ ਘਰ ਹੈ ਹੀ ਨਹੀਂ ਜਿਹੜਾ ਬਚਿਆ ਹੋਵੇ। ਮਤਲਬ ਇਹ ਬਿਮਾਰੀਆਂ ਸਾਡੇ ਪਿੰਡਾਂ 'ਚ ਵੀ, ਜਿਹੜੇ ਅਸੀਂ ਕਿਸੇ ਟਾਈਮ ਇਹ ਕਹਿੰਦੇ ਸੀ ਕਿ ਕਿਰਤ ਕਰਨ ਵਾਲੇ ਆਦਮੀ ਨੂੰ ਕੋਈ ਸ਼ੂਗਰ ਨਹੀਂ ਹੁੰਦਾ, ਕਿਰਤ ਕਰਨ ਵਾਲਾ ਜਿੰਨਾ ਮਰਜ਼ੀ ਘਿਓ ਖਾ ਲੇ, ਜਿੰਨੀਆਂ ਮਰਜ਼ੀ ਤਲੀਆਂ ਹੋਈਆਂ ਚੀਜ਼ਾਂ ਖਾ ਲੇ, ਕੋਈ ਫਰਕ ਨਹੀਂ ਪੈਂਦਾ। ਪਰ ਹੁਣ ਮਿਹਨਤ ਕਰਨ ਵਾਲੇ ਮਜ਼ਦੂਰਾਂ ਨੂੰ ਵੀ ਤੇ ਕਿਸਾਨਾਂ ਨੂੰ ਵੀ ਉਹ ਸਾਰੀਆਂ ਭੈੜੀਆਂ ਬਿਮਾਰੀਆਂ ਲੱਗ ਰਹੀਆਂ ਨੇ। ਉਹ ਸਾਡੇ ਪੌਸ਼ਟਿਕ ਭੋਜਨ ਦਾ ਸਵਾਲ ਹੈ, ਸਾਨੂੰ ਮਿਲ ਨਹੀਂ ਰਿਹਾ ਪੌਸ਼ਟਿਕ ਭੋਜਨ, ਉਹ 'ਚ ਜ਼ਹਿਰੀਲਾ ਭੋਜਨ ਬਣ ਗਿਆ ਸਾਡਾ। ਇਸੇ ਤਰੀਕੇ ਨਾਲ ਦੂਸਰੀ ਗੱਲ, ਜਿਹੜੀਆਂ ਸ਼ਾਮਲਾਟ ਜ਼ਮੀਨਾਂ ਦੀ ਗੱਲ ਕੀਤੀ ਹੈ ਕਿ ਸ਼ਾਮਲਾਟ ਜ਼ਮੀਨਾਂ ਨੇ ਜਿਹੜੀਆਂ, ਉਹ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਵੇਚਣੀਆਂ ਨੇ। ਇਹ ਤੋਂ ਪਹਿਲਾਂ ਉਹ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ ਜਿਹੜੀ 1997 ਚ ਅਕਾਲੀ ਲੈ ਕੇ ਆਏ ਸੀ ਸਰਕਾਰ, ਉਹ ਪਾਲਿਸੀ ਨੂੰ ਚੱਕਿਆ ਇਹਨਾਂ ਨੇ ਹੁਣ। ਤੇ ਉਹ ਲੈਂਡ ਪੂਲਿੰਗ ਪਾਲਿਸੀ ਤੋਂ ਬਾਅਦ ਕਿ ਅਸੀਂ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਨੇ, ਇਹਨਾਂ ਨੂੰ ਲਾਭਕਾਰੀ ਦੇ ਐਂਗਲ ਤੋਂ ਵੇਚਣਾ। ਵੇਚ ਕੇ ਕਰਨਾ ਕੀ ਹੈ? ਪਹਿਲਾਂ, ਹੁਣ ਤੋਂ ਪਹਿਲਾਂ ਇਹ ਹੁੰਦਾ ਸੀ ਕਿ ਜੇ ਪੰਚਾਇਤ ਦੀ ਕੋਈ ਜ਼ਮੀਨ ਵਿਕਦੀ ਹੈ, ਸਾਡੀ ਆਪਦੀ ਵੀ ਜੇ ਕੋਈ property ਵਿਕਦੀ ਹੈ, ਤਾਂ ਪੈਸਾ ਉਹਦਾ ਹਮੇਸ਼ਾ ਸਾਡੀ ਜੇਬ 'ਚ ਪੈਂਦਾ ਹੈ।
ਹੁਣ ਸਰਕਾਰ ਨੇ ਇੱਕ ਇਹ ਬਣਾਤਾ ਕਿ ਅੱਧਾ ਪੈਸਾ ਪੰਜਾਬ ਸਰਕਾਰ ਲੈ ਕੇ ਜਾਏਗੀ, ਅੱਧਾ ਪੰਚਾਇਤ ਦੇ ਖਾਤੇ 'ਚ ਆਏਗਾ। ਪਹਿਲੀ ਗੱਲ। ਦੂਜੀ ਗੱਲ, ਸਾਡੇ ਮੋਹਾਲੀ ਦੇ ਨੇੜੇ ਜਿਹੜਾ ਸਬਜ਼ੀ ਮੰਡੀ ਸੀ ਸਾਡੀ, ਉਹ ਸਾਰੀ ਏਸੀਸੀ ਮਾਰਕੀਟ ਬਣਾਈ ਸੀਗੀ ਮੰਡੀਕਰਨ ਬੋਰਡ ਨੇ, ਤੇ ਉਹ ਸਾਰੀ ਵੇਚਤੀ ਹੈ 1400 ਕਰੋੜ ਦੀ। ਉਹਦੇ ਚੋਂ ਕਿ ਉਹਨਾਂ ਨੇ ਉਹ ਵੀ ਬਣਾਤਾ ਕਿ 1400 ਕਰੋੜ ਚੋਂ 700 ਕਰੋੜ ਰੁਪਈਆ ਮੰਡੀਕਰਨ ਬੋਰਡ ਨੂੰ ਦਿੱਤਾ ਜਾਏਗਾ ਤੇ 700 ਕਰੋੜ ਰੁਪਈਆ ਪੰਜਾਬ ਸਰਕਾਰ ਆਪਦੇ ਖਜ਼ਾਨੇ 'ਚ ਰੱਖੇਗੀ। ਮਤਲਬ ਇਸ ਤਰੀਕੇ ਨਾਲ ਚੂਣ ਪੂਣ ਇਕੱਠੀ ਕਰਨ ਲੱਗੀ ਹੋਈ ਹੈ। ਭਾਵੇਂ ਸਾਡੇ ਮੁੱਖ ਮੰਤਰੀ ਰੋਜ਼ ਕਹਿੰਦੇ ਨੇ ਕਿ ਪੈਸੇ ਦੀ ਕੋਈ ਕਮੀ ਨਹੀਂ, ਪਰ ਹਰ ਜਗ੍ਹਾ ਨੂੰ ਵੇਚਣ ਵਾਲੇ ਪਾਸੇ ਲੱਗੇ ਹੋਏ ਨੇ। ਪੰਜਾਬ ਦੇ ਅੰਦਰ ਜਿੱਥੇ ਵੀ ਪੁੱਡਾ ਨੇ ਜਾਂ ਅਲੱਗ-ਅਲੱਗ ਕਲੋਨਾਈਜ਼ਰਾਂ ਨੇ ਕਲੋਨੀਆਂ ਕੱਟੀਆਂ ਨੇ ਸਰਕਾਰ ਤੋਂ ਪ੍ਰਵਾਨਗੀ ਲੈ ਕੇ, ਉੱਥੇ ਜਿੱਥੇ ਵੀ ਕਿਤੇ ਨਾਲਿਆਂ ਦੀ, ਕਿਤੇ ਸੂਇਆਂ ਦੀ, ਕਿਤੇ ਪਹਿਆਂ ਦੀ, ਸਾਡੀ ਜ਼ਮੀਨ ਆਮ ਪਈ ਸੀਗੀ ਪੰਚਾਇਤਾਂ ਦੀ ਖੁੱਲ੍ਹੀ ਆਮ ਸਾਂਝੀ ਜ਼ਮੀਨ, ਉਹ 125 ਏਕੜ ਜ਼ਮੀਨ ਬਣਦੀ ਹੈ ਪੰਜਾਬ ਦੀ। ਉਹ ਕਹਿੰਦੇ ਅਸੀਂ ਉਹ ਵੇਚਣੀ ਹੈ ਹੁਣ। ਉਹ ਵੇਚ ਕੇ ਅੱਧਾ ਪੈਸਾ ਉਹ ਪੰਚਾਇਤਾਂ ਦੇ ਖਾਤੇ 'ਚ, ਅੱਧਾ ਪੰਜਾਬ ਸਰਕਾਰ। ਜਿਵੇਂ ਆਪਾਂ ਆਮ ਆਪਣੇ ਪਿੰਡਾਂ 'ਚ ਹੁੰਦਾ ਕਿ ਜੇ ਕੋਈ ਜ਼ਮੀਨ ਦਾ ਝਗੜਾ ਹੋਵੇ ਤਾਂ ਅਸੀਂ ਕਹਿੰਦੇ ਹਾਂ ਨਾ ਕੋਈ ਵਿਕਣ ਦਿੰਦਾ ਹੋਵੇ, ਕਿਸੇ ਨੇ ਕਬਜ਼ਾ ਕਰ ਰੱਖਿਆ ਹੋਵੇ, ਆਪਾਂ ਦੋ ਬਦਮਾਸ਼ਾਂ ਨੂੰ, ਚਾਰ ਬਦਮਾਸ਼ਾਂ ਨੂੰ ਕਹਿੰਦੇ ਹਾਂ ਵੀ ਅੱਧੇ ਤੇਰੇ ਆ, ਅੱਧੇ ਸਾਡੇ ਆ, ਜ਼ਮੀਨ ਤੈਨੂੰ ਦਿੱਤੀ। ਇਹ ਕੰਮ ਪੰਜਾਬ ਸਰਕਾਰ ਕਰਨ ਚੱਲੀ ਹੈ ਵੀ ਅੱਧੇ ਪੈਸੇ ਉਹ ਲੈਣਗੇ, ਅੱਧੇ ਅਸੀਂ ਲਵਾਂਗੇ। ਇਹ ਕਿੱਧਰਲੀ ਪੰਜਾਬ ਸਰਕਾਰ ਦੇ ਕਾਨੂੰਨ ਨੇ ਨਵੇਂ ਬਣਾਏ ਜਾ ਰਹੇ ਨੇ ਜਿਹੜੇ ਸਾਨੂੰ ਲੁੱਟਣ ਵਾਲੇ ਪਾਸੇ ਨੂੰ ਚੱਲ ਰਿਹਾ ਸਿਸਟਮ। ਕਿਉਂ? ਕਿਉਂਕਿ ਵੋਟਾਂ 'ਚ ਪੈਸਾ ਚਾਹੀਦਾ, ਸਾਡੀਆਂ ਜੁੱਤੀਆਂ ਸਾਡਾ ਸਿਰ। ਇਸ ਕਰਕੇ ਸਾਨੂੰ ਇਹਦੇ ਤੇ ਜਾਗਰੂਕ ਹੋਣ ਦੀ ਲੋੜ ਹੈ, ਕਿਉਂਕਿ ਜਿਹੜੀਆਂ ਪੰਚਾਇਤਾਂ ਨੇ, ਪੰਚਾਇਤਾਂ ਦੇ ਵਿੱਚ ਅਸੀਂ ਇੱਕ ਸਮਝਦੇ ਹਾਂ ਕਿ 5 ਮੈਂਬਰਾਂ ਦੀ ਪੰਚਾਇਤ ਹੈ, 7 ਮੈਂਬਰੀ ਪੰਚਾਇਤ ਹੈ, ਸਮੇਤ ਸਰਪੰਚ 8 ਮੈਂਬਰ ਨੇ, ਕਿਤੇ ਕਿਤੇ 9 ਆ, ਕਿਤੇ 10 ਨੇ। ਉਹਨਾਂ ਸਰਪੰਚਾਂ ਪੰਚਾਂ ਤੋਂ ਮਤਾ ਪਵਾਉਣਾ ਸਰਕਾਰ ਲਈ ਕੋਈ ਔਖਾ ਨਹੀਂ। ਜਦੋਂ ਮਰਜ਼ੀ ਮਤਾ ਪਵਾ ਲੈਣਗੇ ਤੇ ਗਲ ਗੂਠਾ ਦੇ ਕੇ ਉਹ ਐਮਐਲਏ ਦਾ ਵੀ ਦਬਾਅ ਹੁੰਦਾ ਹੈ, ਬੀਡੀਓ ਦਫ਼ਤਰ ਦਾ ਵੀ ਦਬਾਅ ਹੁੰਦਾ ਹੈ ਤੇ ਡਰਾਇਆ ਵੀ ਜਾ ਸਕਦਾ, ਲਾਲਚ ਵੀ ਦਿੱਤਾ ਜਾ ਸਕਦਾ ਚੰਦ ਬੰਦਿਆਂ ਨੂੰ। ਪਰ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪਿੰਡ ਘੱਟੋ ਘੱਟ ਮਤੇ ਪਾਉਣ ਕਿ ਜੇ ਕੱਲ੍ਹ ਨੂੰ ਪਿੰਡ ਨੇ ਜਗ੍ਹਾ ਵੇਚਣੀ ਵੀ ਆ ਸ਼ਾਮਲਾਟ, ਤਾਂ ਪਿੰਡ ਗ੍ਰਾਮ ਸਭਾ ਦੇ ਵਿੱਚ ਪ੍ਰਵਾਨਗੀ ਦੇਵੇਗਾ ਤੇ ਕੱਲੀ ਪੰਚਾਇਤ ਉਹ ਸਾਡੇ ਪਿੰਡਾਂ ਦੀ ਸ਼ਾਮਲਾਟ ਨਹੀਂ ਵੇਚ ਪਾਏਗੀ। ਤਾਂ ਇਹਦੇ ਨਾਲ ਦੋ ਫਾਇਦੇ ਹੁੰਦੇ ਨੇ। ਇੱਕ ਤਾਂ ਪੰਚਾਇਤ ਦੀ ਚਮੜੀ ਬਚਦੀ ਹੈ। ਜੇ ਕਿਤੇ ਸਰਪੰਚ ਨੂੰ ਕਿਤੇ ਘੂਰਿਆ ਵੀ ਜਾਂਦਾ ਹੈ, ਕਿਤੇ ਲਾਲਚ ਦਿੱਤਾ ਜਾਂਦਾ, ਡਰਾਇਆ ਜਾਂਦਾ ਜਾਂ ਲਿਹਾਜ਼ ਪੂਰੀ ਜਾਂਦੀ ਹੈ, ਤਾਂ ਉਹਦੇ ਖਿਲਾਫ ਉਹ ਇੱਕ ਗੱਲ ਕਹਿ ਦੇਗਾ ਕਿ ਭਾਈ ਮਤਾ ਮੈਥੋਂ ਤਾਂ ਚਾਹੇ ਅੰਗੂਠਾ ਛੱਡ ਪੰਜਾ ਲਵਾ ਲਓ, ਪਰ ਮੇਰੇ ਹੱਥ 'ਚ ਨਹੀਂ ਹੈ ਇਹ ਜਗ੍ਹਾ। ਇਹ ਤਾਂ ਪੂਰੇ ਪਿੰਡ ਨੇ ਆ, ਗ੍ਰਾਮ ਸਭਾ 'ਚ ਆਓ, ਮੇਰੇ ਪਿੰਡ ਆਓ, ਗ੍ਰਾਮ ਸਭਾ ਇਹਦਾ ਮਤਾ ਪਾਏਗੀ ਤਾਂ ਤੁਹਾਡੀ ਇਹ ਗੱਲ ਸਿਰੇ ਹੋ ਪਾਏਗੀ। ਪੂਰੇ ਪਿੰਡ ਨੂੰ ਖਰੀਦਣਾ, ਪੂਰੇ ਪਿੰਡ ਨੂੰ ਲਾਲਚ ਦੇਣਾ, ਪੂਰੇ ਪਿੰਡ ਨੂੰ ਡਰਾਉਣਾ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ। ਇਸ ਕਰਕੇ ਇਸ ਪਾਲਿਸੀ ਦੇ ਲਈ ਅਸੀਂ ਇਹ ਮਹਿਸੂਸ ਕਰਦੇ ਹਾਂ, ਪਿੰਡ ਪਿੰਡ ਹੋਕਾ ਦੇ ਰਹੇ ਹਾਂ, ਜਾਗਰੂਕ ਕਰ ਰਹੇ ਹਾਂ ਕਿ ਕੱਲਾ ਕੱਲਾ ਪਿੰਡ ਇਸ ਗੱਲ ਦੇ ਉੱਤੇ ਗ੍ਰਾਮ ਸਭਾ 'ਚ ਮਤਾ ਪਾਇਆ ਜਾਵੇ। ਤੁਹਾਡੇ ਪਿੰਡ ਵੀ ਮਤਾ ਪਵੇ। ਤੁਸੀਂ ਜਿਹੜੇ ਸਾਰੇ ਆਏ ਹੋ, ਬਾਕੀਆਂ ਨੂੰ ਵੀ ਸਭ ਨੂੰ ਇਹ ਸੁਨੇਹਾ ਲਾ ਕੇ ਕਿ ਆਪਾਂ ਮਤਾ ਪਾਉਣਾ, ਮਤਾ ਪਾ ਕੇ 5 ਤਰੀਕ ਨੂੰ ਐਸਡੀਐਮ ਦੇ ਰਾਹੀਂ ਮੁੱਖ ਮੰਤਰੀ ਪੰਜਾਬ ਤੱਕ ਅਸੀਂ ਆਪਣੀ ਭਾਵਨਾ ਵਿਅਕਤ ਕਰਨੀ ਹੈ ਕਿ ਅਸੀਂ ਆਪਣੀਆਂ ਜਿਹੜੀਆਂ ਸਾਡੇ ਪੁਰਖਿਆਂ ਨੇ ਸਾਡੇ ਲਈ ਧਰੋਹਰਾਂ ਛੱਡੀਆਂ ਨੇ, ਇਹ ਅਸੀਂ ਨਹੀਂ ਦੇਣੀਆਂ, ਅਸੀਂ ਨਹੀਂ ਲੁੱਟਣ ਦੇਵਾਂਗੇ। ਅਸੀਂ ਇਕੱਠੇ ਹਾਂ, ਕਿਉਂਕਿ ਸਾਡਾ ਇਕੱਠ ਹੀ ਆ ਸਾਡੇ ਕੋਲੇ, ਬਾਕੀ ਸਭ ਚੀਜ਼ਾਂ ਲੁੱਟ ਕੇ ਲੈ ਗਏ ਨੇ ਸਾਡੇ ਤੋਂ। ਸਾਡਾ ਧਰਤੀ ਹੇਠਲਾ ਪਾਣੀ ਮੁਕਾ ਚੱਲੇ ਹਾਂ ਅਸੀਂ। ਇਹ ਪਾਲਿਸੀਆਂ ਨੇ ਸਰਕਾਰਾਂ ਦੀਆਂ। ਅਸੀਂ ਤਾਂ ਜ਼ਮੀਨ ਹੈ ਜਿਹੜੀ, ਉਹ ਸਾਡੀ ਉਪਜਾਊ ਨਹੀਂ ਰਹੀ, ਨਸ਼ੈੜੀ ਹੋ ਗਈ ਹੈ। ਸਾਡਾ ਹਵਾ ਜਿਹਦੇ 'ਚ ਅਸੀਂ ਸਾਹ ਲੈਂਦੇ ਹਾਂ, ਇਹ ਪ੍ਰਦੂਸ਼ਿਤ ਹੋ ਗਈ ਹੈ ਹਵਾ। ਮਤਲਬ ਤਿੰਨੇ ਚੀਜ਼ਾਂ, ਪਾਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ, ਤਿੰਨੇ ਸਾਡੀਆਂ ਮਤਲਬ ਡੈੱਡ ਬੈੱਡ ਵੱਲ ਨੂੰ ਜਾ ਰਹੀਆਂ ਨੇ, ਡੈਥ ਬੈੱਡ ਵੱਲ ਨੂੰ। ਅਸੀਂ ਜੇਕਰ ਇਹਨਾਂ ਨੂੰ ਨਾ ਬਚਾ ਪਾਏ, ਜੇ ਅਸੀਂ ਅੱਜ ਨਾ ਜਾਗੇ, ਤਾਂ ਕੱਲ੍ਹ ਨੂੰ ਇਸ ਤਰੀਕੇ ਨਾਲ ਬਿਮਾਰੀਆਂ ਲੱਗਣਗੀਆਂ। ਅੱਧੇ ਬੰਦੇ ਬਿਮਾਰ ਪਏ ਨੇ ਤੇ ਅੱਧੇ ਉਹਦੇ ਇਲਾਜ ਲਈ ਤੁਰੇ ਰਹਾਂਗੇ। ਅਸੀਂ ਕਦੋਂ ਲੜਾਂਗੇ ਫਿਰ? ਇਸ ਕਰਕੇ ਅੱਜ ਲੋੜ ਹੈ ਅਸੀਂ ਇਕੱਠੇ ਹੋਈਏ ਸਾਰੇ, ਇਕੱਠੇ ਹੋ ਕੇ ਇਸ ਮਾਮਲੇ ਦੇ ਉੱਤੇ ਲੋਕਾਂ ਨੂੰ ਵੀ ਜਾਗਰੂਕ ਕਰੀਏ। ਪਿੰਡ ਦੇ ਵਿੱਚ ਜੇ ਕੋਈ ਕਿਸਾਨ ਜਥੇਬੰਦੀ ਹੈ, ਮਜ਼ਦੂਰ ਜਥੇਬੰਦੀ ਹੈ, ਕੋਈ ਮੁਲਾਜ਼ਮ ਜਥੇਬੰਦੀ ਦਾ ਆਗੂ ਹੈ, ਸਭ ਨੂੰ ਕਹਿ ਕੇ ਕਿਸਾਨਾਂ ਮਜ਼ਦੂਰਾਂ ਨੂੰ ਉੱਥੇ ਲੈ ਕੇ ਚੱਲੀਏ, ਕਿਉਂਕਿ ਜੇ ਸ਼ਾਮਲਾਟ ਜ਼ਮੀਨ ਬਚਦੀ ਹੈ ਤਾਂ ਜਿਹੜਾ ਤੀਜਾ ਹਿੱਸਾ ਦਲਿਤਾਂ ਨੂੰ ਰਿਜ਼ਰਵੇਸ਼ਨ ਦਾ ਮਿਲਦਾ ਹੈ, ਉਹ ਤਾਂ ਮਿਲੇਗਾ ਜੇ ਜ਼ਮੀਨ ਬਚੇਗੀ। ਇਸ ਲਈ ਸਾਂਝਾ ਹਿੱਤ ਹੈ। ਦੂਜੀ ਗੱਲ, ਜਿਹੜੀ ਲੈਂਡ ਪੂਲਿੰਗ ਪਾਲਿਸੀ ਸਾਡੀ ਅਸੀਂ ਰੱਦ ਵੀ ਕਰਵਾਈ ਆ, ਉਹਦੇ ਪਿੱਛੇ ਇੱਕ ਵੱਡਾ ਕਾਨੂੰਨੀ ਜਿਹੜਾ ਪੱਖ ਸੀ ਸਾਡੇ ਹੱਕ 'ਚ ਸੀਗਾ, ਉਹ ਸੀਗਾ 2013 ਦੀ ਲੈਂਡ ਐਕੁਜੀਸ਼ਨ ਐਕਟ। ਉਹ ਕਾਨੂੰਨ ਕੀ ਕਹਿੰਦਾ ਹੈ? ਉਹ ਕਾਨੂੰਨ ਕਹਿੰਦਾ ਹੈ ਕਿ ਜੇ ਪਿੰਡ ਦੀ ਸ਼ਾਮਲਾਟ, ਪਿੰਡ ਦੀ ਜਗ੍ਹਾ ਕਿਸੇ ਦੀ ਅਕਵਾਇਰ ਕਰਨੀ ਹੈ, ਪੂਰੇ ਪਿੰਡ ਦੀ ਜਾਂ ਕੁਝ, ਤਾਂ ਪੂਰੇ ਪਿੰਡ ਦੇ ਲੋਕਾਂ ਤੋਂ, ਜੇ ਸਰਕਾਰ ਨੇ ਕਰਨੀ ਹੈ ਤਾਂ 70% ਪਿੰਡ ਦੇ ਲੋਕਾਂ ਤੋਂ ਪ੍ਰਵਾਨਗੀ ਲੈਣੀ ਪਏਗੀ ਗ੍ਰਾਮ ਸਭਾ ਦਾ ਇਜਲਾਸ ਕਰਕੇ। ਜੇ ਪ੍ਰਾਈਵੇਟ ਕਿਸੇ ਅਦਾਰੇ ਨੂੰ ਦੇਣੀ ਹੈ ਤਾਂ 80% ਲੋਕਾਂ ਨੂੰ ਉਹਦੇ ਤੇ ਪ੍ਰਵਾਨਗੀ ਦੇਣੀ ਪਏਗੀ। ਤੀਜੀ ਵੱਡੀ ਗੱਲ, ਉਹਦੇ 'ਚ ਇੱਕ ਸੋਸ਼ਲ ਅਸੈਸਮੈਂਟ ਵੀ ਲਵਾਇਆ ਜਾਏਗਾ ਕਿ ਪਿੰਡ ਦੇ ਵਿੱਚ ਜ਼ਮੀਨ ਤਾਂ ਵੇਚ ਕੇ ਕਿਸਾਨ ਨੂੰ ਪੈਸੇ ਮਿਲ ਗਏ, ਪਰ ਉਹਦੇ ਨਾਲ ਜਿਹੜਾ ਮਜ਼ਦੂਰ ਜੁੜਿਆ ਹੋਇਆ, ਉਹਦਾ ਕਿੱਤਾ ਜੁੜਿਆ ਹੋਇਆ, ਉਹਨੂੰ ਤਾਂ ਕੁਝ ਨਹੀਂ ਮਿਲਿਆ। ਇਸ ਕਰਕੇ ਉਹਦੇ ਵਾਸਤੇ ਵੀ ਇਹ ਸੀਗਾ ਕਿ ਸੋਸ਼ਲ ਅਸੈਸਮੈਂਟ ਜਿਹੜਾ ਬਣਾਇਆ ਜਾਵੇ ਤੇ ਉਹ ਤੋਂ ਬਾਅਦ ਉਹ ਬੰਦਿਆਂ ਨੂੰ ਵੀ ਉਹਦਾ ਮੁਆਵਜ਼ਾ ਦਿੱਤਾ ਜਾਵੇ। ਤੇ ਇਸ ਗੱਲ ਕਰਕੇ, ਉਹ ਪਾਲਿਸੀ ਕਰਕੇ ਸਾਡੀ ਜਿੱਥੇ ਏਕੇ ਦੇ ਨਾਲ ਅਸੀਂ ਲੈਂਡ ਪੂਲਿੰਗ ਪਾਲਿਸੀ ਬੰਦ ਕਰਵਾਈ ਹੈ, ਰੱਦ ਕਰਵਾਈ ਹੈ, ਉੱਥੇ ਕਾਨੂੰਨ ਸਾਡੇ ਪੱਖ ਸੀਗਾ। ਅੱਜ ਵੀ ਸਾਨੂੰ ਕਾਨੂੰਨ ਨੇ ਇੱਕ ਜਿਹੜਾ ਤਾਕਤ ਦਿੱਤੀ ਹੈ ਗ੍ਰਾਮ ਸਭਾ ਨੂੰ, ਅਸੀਂ ਮਤੇ ਪਾਈਏ ਕਿ ਜੇ ਜ਼ਮੀਨ ਲੈਣੀ ਹੈ ਪਿੰਡ ਦੀ ਸ਼ਾਮਲਾਟ, ਤਾਂ ਗ੍ਰਾਮ ਸਭਾ ਦੀ ਪ੍ਰਵਾਨਗੀ ਤੋਂ ਬਿਨਾਂ ਨਹੀਂ ਹੋਏਗਾ। ਕੱਲੀ ਪੰਚਾਇਤ ਤੋਂ ਅਸੀਂ ਇਹ ਜਗ੍ਹਾ ਨਹੀਂ ਅਸੀਂ ਦਿਆਂਗੇ। ਇਹ ਸਾਡੇ ਲਈ ਜ਼ਰੂਰੀ ਆ। ਇਸ ਲਈ ਅਸੀਂ ਤੁਹਾਨੂੰ ਅਪੀਲ ਕਰਨ ਆਏ ਆ ਕਿ 5 ਤਰੀਕ ਨੂੰ ਆਓ, ਆਪਾਂ ਰਲ ਕੇ ਐਸਡੀਐਮ ਦੇ ਰਾਹੀਂ ਮੁੱਖ ਮੰਤਰੀ ਪੰਜਾਬ ਉਹਨਾਂ ਨੂੰ ਇਹ ਮੰਗ ਪੱਤਰ ਦਈਏ ਤੇ ਆਪਣੀ ਆਵਾਜ਼ ਪੂਰੇ ਪੰਜਾਬ ਤੱਕ ਲੈ ਕੇ ਜਾਈਏ। ਇਹ ਹੱਥ ਪਰਚਾ ਵੀ ਹੈ ਜਿਹੜਾ ਤੁਹਾਨੂੰ ਅਸੀਂ ਦੇ ਰਹੇ ਹਾਂ। ਇਹ 'ਚ ਬਾਕੀ ਵੀ 29 ਮਹਿਕਮਿਆਂ ਦੀ ਗੱਲ ਵੀ ਹੈ। 31 ਸਾਲ ਹੋ ਗਏ ਸਾਡੇ ਪੰਜਾਬ ਦੇ ਅੰਦਰ ਇਸ ਪੰਚਾਇਤੀ ਰਾਜ ਕਾਨੂੰਨ ਬਣੇ ਨੂੰ, ਅਜੇ ਤੱਕ 29 ਮਹਿਕਮਿਆਂ ਦਾ ਨਾ ਵਿੱਤੀ ਨਾ ਪ੍ਰਸ਼ਾਸਨਿਕ ਤਾਕਤ ਹੈ, ਜਿਹੜੀ ਹੱਕ ਹੈ, ਅਧਿਕਾਰ ਹੈ, ਉਹ ਪੰਚਾਇਤਾਂ ਨੂੰ ਨਹੀਂ ਦਿੱਤੀ ਗਈ। ਸੋ ਇਸ ਲਈ ਪੰਚਾਇਤਾਂ ਨੂੰ 29 ਮਹਿਕਮੇ ਜਿਹੜੇ ਬਣਦੇ ਨੇ ਕਾਨੂੰਨ ਮੁਤਾਬਕ, ਉਹ ਸੰਵਿਧਾਨ ਮੁਤਾਬਕ, ਉਹ 29 ਮਹਿਕਮੇ ਇਹਨਾਂ ਨੂੰ ਵਾਪਸ ਦਿੱਤੇ ਜਾਣ ਜਿਹੜੇ ਅਜੇ ਤੱਕ ਨਹੀਂ ਦਿੱਤੇ ਗਏ, ਉਹਨਾਂ ਦਾ ਹੱਕ, ਵਿੱਤੀ ਤੇ ਪ੍ਰਸ਼ਾਸਨਿਕ ਤਾਕਤ ਮਿਲੇ। ਸੋ ਇੰਨਾ ਕਹਿੰਦਾ ਹੋਇਆ ਮੈਂ ਆਪ ਜੀ ਤੋਂ ਮੰਗ ਅਪੀਲ ਕਰਦਾ ਤੇ ਉਮੀਦ ਕਰਦਾ ਕਿ ਤੁਸੀਂ ਉੱਥੇ ਆਪ ਵੀ ਪਹੁੰਚੋਗੇ, ਆਲੇ ਦੁਆਲੇ ਦੇ ਪਿੰਡਾਂ 'ਚ ਵੀ ਜਿੰਨਿਆਂ ਤੱਕ ਤੁਹਾਡੀ ਪਹੁੰਚ ਹੈ ਉਹਨਾਂ ਨੂੰ ਸੁਨੇਹਾ ਲਾਓਗੇ ਤੇ ਅਸੀਂ ਮੀਡੀਆ ਰਾਹੀਂ ਵੀ, ਮੀਡੀਆ ਦੇ ਮਾਧਿਅਮ ਰਾਹੀਂ ਵੀ ਸੁਨੇਹਾ ਲਾ ਰਹੇ ਹਾਂ ਪੂਰੇ ਪੰਜਾਬ ਨੂੰ, ਜਥੇਬੰਦੀਆਂ ਨੂੰ ਕਿ ਇਕੱਠੇ ਹੋਵੋ। ਜਿਵੇਂ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਵਾਸਤੇ ਲੋਕ ਇਕੱਠੇ ਹੋਏ, ਤਾਂ ਇੱਕ ਗੱਲ ਆਈ ਕਿ ਪਰਸੋਂ 2 ਦਿਨ ਪਹਿਲਾਂ 150 ਯੂਨੀਅਨ ਇਕੱਠੀ ਹੋਈ, ਵੱਖ-ਵੱਖ ਜਥੇਬੰਦੀਆਂ, ਉਹਨਾਂ ਨਾਲ ਮੀਟਿੰਗ ਕਰਨੀ ਪਈ ਤੇ ਉਹ ਨੋਟੀਫਿਕੇਸ਼ਨ ਕਰਨਾ ਪੈ ਗਿਆ ਜਿਹੜਾ ਸੈਨੇਟ ਨੂੰ ਰੱਦ ਕਰਨ ਦਾ ਸੀ ਕਿ ਨਹੀਂ ਰੱਦ ਕਰਾਂਗੇ। ਇਹ ਲੋਕਾਂ ਦੇ ਏਕੇ ਦੀ ਤਾਕਤ ਹੈ। ਇਸ ਲਈ ਸਾਨੂੰ ਆਪਣੀ ਹੋਣੀ ਦੇ ਆਪ ਮਾਲਕ ਬਣਨਾ ਪਊ, ਪੰਜਾਬ ਨੂੰ ਜਾਗਣਾ ਪਏਗਾ ਆਪਣੇ ਪੁੱਤਾਂ ਧੀਆਂ ਵਾਸਤੇ, ਕਿਉਂਕਿ ਹੁਣ ਤਾਂ ਬਾਹਰਲੇ ਮੁਲਕਾਂ 'ਚ ਵੀ ਜਿਹੜੇ ਜਾਣ ਦਾ ਇੱਕ ਸਾਨੂੰ ਇਹ ਸੀ ਕਿ ਸਾਡੇ ਅਸੀਂ ਕਿਸੇ ਨੇ ਏਕੜ ਵੇਚਤਾ, ਕਿਸੇ ਨੇ ਵਿੱਘਾ ਵੇਚਤਾ, ਕਿਸੇ ਨੇ ਲਿਮਟ ਕਰਾ ਲਈ, ਕਿਸੇ ਨੇ ਲੋਨ ਕਰਾ ਲਿਆ, ਆਪਣੇ ਬੱਚੇ ਬਾਹਰ ਭੇਜਤੇ। ਹੁਣ ਤਾਂ ਬਾਹਰੋਂ ਵੀ ਵਾਪਸ ਆ ਰਹੇ ਨੇ। ਜਿਹੜੇ 30-30 ਸਾਲ ਦੇ, 25-25 ਸਾਲ ਦੇ ਸਾਡੇ ਇੱਥੋਂ ਲੋਕ ਵਸਿੰਦੇ ਗਏ ਹੋਏ ਨੇ, ਉਹਨਾਂ ਤੇ ਵੀ ਇੱਕ ਵਾਪਸ ਆਉਣ ਦੀ ਆਰੀ ਚੱਲ ਰਹੀ ਹੈ। ਉਹ ਕੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ 164 ਬੰਦਿਆਂ ਨੂੰ, ਕਿਉਂਕਿ ਸਾਡੇ ਪੰਜਾਬੀ ਜ਼ਿਆਦਾਤਰ ਉੱਥੇ ਜਾ ਕੇ ਡਰਾਈਵਰੀ ਕਰਦੇ ਨੇ, ਟਰੱਕ ਡਰਾਈਵਰ ਨੇ, ਉਹ ਟਰੱਕ ਡਰਾਈਵਰਾਂ ਤੋਂ ਉਹਨਾਂ ਦਾ ਲਾਇਸੈਂਸ ਰੱਦ ਕਰ ਰਹੇ ਨੇ, ਜ਼ਬਤ ਕਰ ਰਹੇ ਨੇ। ਉਹ ਕਿਉਂ? ਉਹ ਕਹਿੰਦੇ ਜੇ ਅੰਗਰੇਜ਼ੀ ਆਉਂਦੀ ਹੈ ਤਾਂ ਇੱਥੇ ਤੋਂ ਰਹਿ ਸਕਦੇ ਹੋ ਤੁਸੀਂ, ਇਹ ਟਰੱਕ ਚਲਾ ਸਕਦੇ ਹੋ, ਰੁਜ਼ਗਾਰ ਲੈ ਸਕਦੇ ਹੋ, ਨਹੀਂ ਇੱਥੋਂ ਜਾਓ ਆਪਣੇ ਪੰਜਾਬ ਨੂੰ। ਵਾਪਸ ਜਾਣ ਵਾਲੀ ਗੱਲ ਹੈ। ਬਹੁਤ ਲੋਕਾਂ ਨੇ ਆਪਣੀਆਂ ਜ਼ਮੀਨਾਂ, ਜਾਇਦਾਦਾਂ, ਸਭ ਚੀਜ਼ਾਂ ਇੱਥੋਂ ਵੇਚ ਕੇ ਬਾਹਰ ਚਲੇ ਗਏ। ਲੋੜ ਹੈ ਸਾਨੂੰ ਜੜ੍ਹਾਂ ਨਾਲ ਦੁਬਾਰਾ ਜੁੜਨ ਦੀ। ਜੇ ਜੜ੍ਹਾਂ ਨਾ ਰਹੀਆਂ ਤਾਂ ਬਾਹਰ ਗਏ ਪੰਜਾਬੀਆਂ ਦਾ ਵੀ, ਜਿਵੇਂ ਕਹਿੰਦੇ ਨੇ ਨਾ, ਕੁੜੀ ਪੇਕਿਆਂ ਦੇ ਸਿਰ ਤੇ, ਮਾਪਿਆਂ ਦੇ ਸਿਰ ਤੇ ਵਸਦੀ ਹੈ, ਬਾਹਰ ਗਏ ਪੰਜਾਬੀ ਵੀ ਸਾਡੇ ਤਾਂ ਵਸ ਪਾਉਣਗੇ ਜੇ ਇੱਥੇ ਉਹਨਾਂ ਦਾ ਪੇਕਾ, ਉਹਨਾਂ ਦਾ ਜੜ ਪੰਜਾਬ ਆਪਦੇ ਸਿਰ ਤੇ ਖੜਾ ਹੋਏਗਾ। ਸੋ ਇੰਨਾ ਕਹਿੰਦਾ ਹੋਇਆ ਮੈਂ ਆਪਣੀ ਗੱਲ ਸਮਾਪਤ ਕਰਦਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।